ਮੇਰੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ। ਤੇ ਮੈਂ ਇੱਕ ਆਪਣੀ ਗਜ਼ਲ ਸੁਣਾਉਣ ਲੱਗੀ ਹਾਂ, ਜਿਹਦੇ ਨਾਮ ਤੋਂ ਮੇਰੀ ਕਿਤਾਬ ਛਪੀ ਹੈ ਜੀ, ਰੂਹਾਂ ਦਾ ਸੰਗੀਤ ਮੇਰੀ ਕਿਤਾਬ ਦਾ ਨਾਂ ਆ, ਤੇ ਉਹਦੇ ਵਿੱਚ ਮੇਰਾ ਇੱਕ ਗਜ਼ਲ ਲਿਖਤ ਹੈ, ਮੈਂ ਉਹ ਸੁਣਾਉਣ ਲੱਗੀ ਤੁਹਾਨੂੰ ਅੱਜ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੈਨੂੰ ਛੱਡ ਦੱਸ ਕਿਹੜੀਆਂ ਬਰੂਹਾਂ ਉੱਤੇ ਜਾਵਾਂ। ਤੈਨੂੰ ਛੱਡ ਦੱਸ ਕਿਹੜੀਆਂ ਬਰੂਹਾਂ ਉੱਤੇ ਜਾਵਾਂ। ਤੈਨੂੰ ਤੱਕ ਤੱਕ ਥੱਕਦੇ ਨੇ ਨੈਣ ਇਹ ਪਿਆਸੇ। ਤੈਨੂੰ ਤੱਕ ਤੱਕ ਥੱਕਦੇ ਨੇ ਨੈਣ ਇਹ ਪਿਆਸੇ। ਤੇਰੇ ਬਿਨਾਂ ਮੇਰੇ ਸਾਈਆਂ ਕੋਈ ਦੇਵੇ ਨਾ ਦਿਲਾਸੇ। ਤੇਰੇ ਬਿਨਾਂ ਮੇਰੇ ਸਾਈਆਂ ਕੋਈ ਦੇਵੇ ਨਾ ਦਿਲਾਸੇ। ਇੱਕੋ ਤੇਰਾ ਦਰ ਸੱਚਾ ਜਿੱਥੇ ਸੀਸ ਮੈਂ ਝੁਕਾਵਾਂ। ਇੱਕੋ ਤੇਰਾ ਦਰ ਸੱਚਾ ਜਿੱਥੇ ਸੀਸ ਮੈਂ ਝੁਕਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਮੇਰੇ ਦਿਲ ਦੀਆਂ ਸੱਧਰਾਂ ਨੇ ਖਾਂਦੀਆਂ ਹੁਲਾਰੇ। ਮੇਰੇ ਦਿਲ ਦੀਆਂ ਸੱਧਰਾਂ ਨੇ ਖਾਂਦੀਆਂ ਹੁਲਾਰੇ। ਘੜੀ ਪਲ ਦੀ ਏ ਖੁਸ਼ੀ ਫੇਰ ਗਮ ਕਿੰਨੇ ਸਾਰੇ। ਘੜੀ ਪਲ ਦੀ ਏ ਖੁਸ਼ੀ ਫੇਰ ਗਮ ਕਿੰਨੇ ਸਾਰੇ। ਕਿਵੇਂ ਗਮਾਂ ਦੇ ਹਨੇਰਿਆਂ 'ਚ ਖੁਸ਼ੀ ਮੈਂ ਮਨਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੈਨੂੰ ਛੱਡ ਦੱਸ ਕਿਹੜੀਆਂ ਰੂਹਾਂ ਤੇ ਮੈਂ ਜਾਵਾਂ। ਤੂੰ ਹੈ ਰੂਹਾਂ ਦਾ ਸੰਗੀਤ। ਦਿਲੋਂ ਉੱਠਦੇ ਨੇ ਹਾਵੇ, ਦਿਲੋਂ ਉੱਠਦੇ ਨੇ ਹੌਕੇ ਤੱਤੇ ਲਾਵਿਆਂ ਦੇ ਵਾਂਗ। ਦਿਲੋਂ ਉੱਠਦੇ ਨੇ ਹੌਕੇ ਤੱਤੇ ਲਾਵਿਆਂ ਦੇ ਵਾਂਗ। ਰਹਾਂ ਕਰਦੀ ਉਡੀਕਾਂ ਮੈਂ ਨਿਮਾਣਿਆਂ ਦੇ ਵਾਂਗ। ਰਹਾਂ ਕਰਦੀ ਉਡੀਕਾਂ ਮੈਂ ਨਿਮਾਣਿਆਂ ਦੇ ਵਾਂਗ।
ਕਿਵੇਂ ਤੇਰੇ ਗਲ ਲੱਗ ਨੈਣੋਂ ਹੰਝੂ ਮੈਂ ਬਹਾਵਾਂ, ਕਿਵੇਂ ਤੇਰੇ ਗਲ ਲੱਗ ਨੈਣੋਂ ਹੰਝੂ ਮੈਂ ਬਹਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੈਨੂੰ ਛੱਡ ਦੱਸ ਕਿਹੜੀਆਂ ਬਰੂਹਾਂ ਤੇ ਮੈਂ ਜਾਵਾਂ, ਤੂੰ ਹੈ ਰੂਹਾਂ ਦਾ ਸੰਗੀਤ। ਸਾਡੇ ਸੀਨੇ ਵਿੱਚ ਸਾਗਰਾਂ ਦੇ ਪਾਣੀ ਜਿਹੀ ਚੁੱਪ, ਸਾਡੇ ਸੀਨੇ ਵਿੱਚ ਸਾਗਰਾਂ ਦੇ ਪਾਣੀ ਜਿਹੀ ਚੁੱਪ। ਸਾਡਾ ਸੜਿਆ ਵਜੂਦ ਜਿਵੇਂ ਹਾੜ ਦੀ ਹੈ ਧੁੱਪ, ਸਾਡਾ ਸੜਿਆ ਵਜੂਦ ਜਿਵੇਂ ਹਾੜ ਦੀ ਹੈ ਧੁੱਪ। ਸਾਡੇ ਨੈਣਾਂ ਵਿੱਚੋਂ ਉਮਰਾਂ ਤੋਂ ਵਗਣ ਚਨਾਵਾਂ, ਸਾਡੇ ਨੈਣਾਂ ਵਿੱਚੋਂ ਉਮਰਾਂ ਤੋਂ ਵਗਣ ਚਨਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਕਿੰਨੇ ਸੀਨੇ ਵਿੱਚ ਛਾਲੇ, ਕੋਈ ਲੈਂਦਾ ਨਹੀਂ ਓ ਸਾਰ, ਕਿੰਨੇ ਸੀਨੇ ਵਿੱਚ ਛਾਲੇ, ਕੋਈ ਲੈਂਦਾ ਨਹੀਂ ਓ ਸਾਰ। ਲਾਉਂਦੀ ਦੁਨੀਆ ਝਾਤੀ ਮਾਰੇ ਤਾਨੇ ਬਾਰ ਬਾਰ, ਲਾਉਂਦੀ ਦੁਨੀਆ ਝਾਤੀ ਮਾਰੇ ਤਾਨੇ ਬਾਰ ਬਾਰ। ਦੱਸ ਤੇਰੇ ਨਾਲ ਲੱਗੀਆਂ ਨੂੰ ਕਿਵੇਂ ਮੈਂ ਨਿਭਾਵਾਂ, ਦੱਸ ਤੇਰੇ ਨਾਲ ਲੱਗੀਆਂ ਨੂੰ ਕਿਵੇਂ ਮੈਂ ਨਿਭਾਵਾਂ। ਤੂੰ ਹੈ ਰੂਹਾਂ ਦਾ ਸੰਗੀਤ, ਦੱਸ ਤੂੰ ਹੈ ਰੂਹਾਂ ਦਾ ਸੰਗੀਤ, ਤੈਨੂੰ ਕਿਵੇਂ ਮੈਂ ਭੁਲਾਵਾਂ। ਤੈਨੂੰ ਛੱਡ ਦੱਸ ਕਿਹੜੀਆਂ ਬਰੂਹਾਂ ਤੇ ਮੈਂ ਜਾਵਾਂ, ਤੂੰ ਹੈ ਰੂਹਾਂ ਦਾ ਸੰਗੀਤ, ਤੂੰ ਹੈ ਰੂਹਾਂ ਦਾ ਸੰਗੀਤ। ਸਤਿ ਸ਼੍ਰੀ ਅਕਾਲ ਜੀ। ਕੋਈ ਗਲਤੀ ਹੋ ਗਈ ਤਾਂ ਮਾਫ਼ ਕਰਨਾ। Like, share ਤੇ ਕਮੈਂਟ ਜ਼ਰੂਰ ਕਰਿਓ ਜੀ। ਸ਼ੁਕਰੀਆ।